ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਮੈਂ ਬਣਾਵਾਂਗੀ ਮੋਠਾਂ ਦੀ ਦਾਲ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੋਠਾਂ ਦੀ ਦਾਲ ਬਣਾਉਣ ਵਾਸਤੇ ਮੈਂ ਇੱਥੇ ਇੱਕ ਕੱਪ ਮੋਠਾਂ ਦੀ ਦਾਲ ਲੈ ਲਈ ਹੈ ਤੇ ਉਸ ਨੂੰ ਚਾਰ ਘੰਟੇ ਲਈ ਮੈਂ ਭਿਗੋ ਕੇ ਰੱਖ ਦਿੱਤਾ ਸੀ। ਇਸ ਨੂੰ ਮੈਂ ਤਾਂ ਭਿਗੋਇਆ ਸੀ ਤਾਂ ਜੋ ਇਹ ਜਲਦੀ ਬਣ ਜੇ, ਕਿਉਂਕਿ ਮੋਠਾਂ ਦੀ ਦਾਲ ਨੂੰ ਬਣਨ ਨੂੰ ਬਹੁਤ ਟਾਈਮ ਲੱਗਦਾ ਹੈ। ਤੇ ਚਾਰ ਘੰਟੇ ਬਾਅਦ ਦੇਖੋ ਇਹ ਹਲਕੀ ਜਿਹੀ ਨਰਮ ਹੋ ਗਈ ਹੈ, ਟੁੱਟਣੀ ਸ਼ੁਰੂ ਹੋ ਗਈ ਹੈ, ਇਸ ਲਈ ਇਸ ਨੂੰ ਭੇ ਕੇ ਰੱਖ ਦਿੱਤਾ ਸੀ। ਇੱਕ ਕੱਪ ਮੋਠਾਂ ਦੀ ਦਾਲ ਲਈਏ ਤੇ ਹੁਣ ਆਪਾਂ ਦੇ ਵਿੱਚ ਚਾਰ ਕੱਪ ਪਾਣੀ ਪਾ ਦਿੱਤਾ ਹੈ। ਇਸ ਦਾਲ ਦੇ ਵਿੱਚ ਚਾਰ ਗੁਣਾ ਪਾਣੀ ਪੈਂਦਾ ਹੈ। ਹੁਣ ਕੁੱਕਰ 'ਚ ਚਾਰ ਕੱਪ ਪਾਣੀ ਪਾ ਲਿਆ ਤੇ ਇਹ ਦਾਲ ਵੀ ਇਸ ਦੇ ਵਿੱਚ ਪਾ ਦਾਂਗੇ। ਦਾਲ ਦਾ ਪਾਣੀ ਆਪਾਂ ਨਿਕਾਲ ਦਿੱਤਾ ਹੈ ਜਿਹਦੇ ਵਿੱਚ ਇਹਨੂੰ ਭਿਉਂ ਕੇ ਰੱਖਿਆ ਹੋਇਆ ਸੀ। ਹੁਣ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ ਦਾ ਭਰ ਕੇ ਤੇ ਚਮਚ ਦਾ ਚੌਥਾ ਕੁ ਹਿੱਸਾ ਹਲਦੀ ਦਾ, ਬਹੁਤ ਜ਼ਿਆਦਾ ਹਲਦੀ ਨਹੀਂ ਪੈਂਦੀ ਇਹਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਤੇ ਕੁੱਕਰ ਦਾ ਢੱਕਣ ਬੰਦ ਕਰ ਦੇਣਾ। ਹਾਈ ਫਲੇਮ ਦੇ ਉੱਪਰ ਆਪਾਂ ਹੁਣ ਇਹਦੀ ਇੱਕ ਵਿਸਲ ਆਉਣ ਦੇਵਾਂਗੇ। ਹਾਈ ਫਲੇਮ ਤੇ ਇੱਕ ਵਿਸਲ ਆਉਣ ਤੋਂ ਬਾਅਦ ਇਹਨੂੰ ਦਸ ਤੋਂ ਬਾਰਾਂ ਮਿੰਟ ਲਈ ਲੋ ਫਲੇਮ ਤੇ ਰੱਖਾਂਗੇ। ਲੋ ਫਲੇਮ ਦੇ ਉੱਪਰ ਇਹਨੂੰ ਬਾਰਾਂ ਮਿੰਟ ਤੱਕ ਪੱਕਣ ਲਈ ਰੱਖ ਦਿੱਤਾ ਸੀ। ਹੁਣ ਇੱਕ ਵਾਰੀ ਇਹਨੂੰ ਖੋਲ ਕੇ ਚੈੱਕ ਕਰ ਲੈਂਦੇ ਆ ਤੇ ਸਟੀਮ ਇਸ ਦੀ ਆਪਣੇ ਆਪ ਖਤਮ ਹੋਣ ਦਿੱਤੀ ਸੀਗੀ, ਸਟੀਮ ਆਪਾਂ ਨੇ ਨਿਕਾਲੀ ਨਹੀਂ ਇਹਦੀ। ਤੇ ਦਾਲ ਦੇਖੋ ਬਿਲਕੁਲ ਗਲ ਚੁੱਕੀ ਹੈ, ਬਹੁਤ ਵਧੀਆ ਤਰੀਕੇ ਨਾਲ ਦਾਲ ਗਲ ਚੁੱਕੀ ਹੈ। ਤੜਕੇ ਦੇ ਲਈ ਮੈਂ ਇੱਥੇ ਸਰੋਂ ਦਾ ਤੇਲ ਲੈ ਲਿਆ, ਇਸ ਨੂੰ ਮੀਡੀਅਮ ਫਲੇਮ ਤੇ ਗਰਮ ਹੋਣ ਲਈ ਰੱਖ ਦਿੱਤਾ। ਤੁਸੀਂ ਚਾਹੋ ਤਾਂ ਦੇਸੀ ਘਿਓ ਦਾ ਤੜਕਾ ਵੀ ਲਾ ਸਕਦੇ ਹੋ, ਪਰ ਮੋਠਾਂ ਦੀ ਦਾਲ ਹੈਗੀ ਹੈ ਜਿਹੜੀ ਉਹ ਸਰੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇਲ ਗਰਮ ਹੋ ਗਿਆ ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਇੱਕ ਚਮਚ ਭਰ ਕੇ ਜੀਰਾ। ਇੱਕ ਮਿੰਟ ਹੋ ਗਿਆ, ਜੀਰਾ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ। ਹੁਣ ਇਸ ਦੇ ਵਿੱਚ ਪਾ ਦਾਂਗੇ ਲਸਣ ਤੇ ਅਦਰਕ। ਇਹਨੂੰ ਮੈਂ ਕੁੱਟ ਕੇ ਰੱਖ ਲਿਆ ਸੀ ਪਹਿਲਾਂ ਹੀ, ਹੁਣ ਇਹ ਪਾ ਦਾਂਗੇ ਇਸ ਦੇ ਵਿੱਚ। ਡੇਢ ਕੁ ਮਿੰਟ ਲਈ ਇਹਨੂੰ ਵੀ ਭੁੰਨ ਲਾਂਗੇ। ਡੇਢ ਮਿੰਟ ਦੇ ਵਿੱਚ ਹੀ ਇਹ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਜਾਣਾ ਹੈ। ਤੇ ਡੇਢ ਮਿੰਟ ਹੋ ਗਿਆ, ਲਸਣ ਅਦਰਕ ਭੁੰਨਿਆ ਗਿਆ। ਹੁਣ ਇਸ ਦੇ ਵਿੱਚ ਪਾ ਦਾਂਗੇ ਪਿਆਜ਼। ਮੈਂ ਇੱਕ ਪਿਆਜ਼ ਲੈ ਕੇ ਇਸ ਨੂੰ ਕੱਟ ਲਿਆ। ਮੈਂ ਇੱਕ ਵੱਡਾ ਪਿਆਜ਼ ਲੈ ਕੇ ਬਰੀਕ ਬਰੀਕ ਕੱਟਿਆ। ਜੇ ਤੁਹਾਡੇ ਕੋਲ ਛੋਟੇ ਪਿਆਜ਼ ਹੈ ਤਾਂ ਤੁਸੀਂ ਦੋ ਵੀ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਪਿਆਜ਼ ਨਹੀਂ ਪਾਣਾ ਇਹਦੇ ਵਿੱਚ। ਤੇ ਪਿਆਜ਼ ਵੀ ਲਾਈਟ ਬਰਾਊਨ ਹੋ ਗਿਆ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਦੋ ਟਮਾਟਰ ਤੇ ਚਾਰ ਹਰੀਆਂ ਮਿਰਚਾਂ ਦੀ ਪੇਸਟ। ਮੈਂ ਮਿਕਸੀ ਦੇ ਜਾਰ ਦੇ ਵਿੱਚ ਪੀਸ ਕੇ ਰੱਖ ਲਈ ਹੋਈ ਸੀ ਇਹ ਵੀ ਪਹਿਲਾਂ ਹੀ।
ਇਹ ਦਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਇਸ ਦੇ ਵਿੱਚ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ, ਇਹ ਰੰਗਤ ਦੇ ਲਈ ਪਾਈ ਆਪਾਂ। ਕੁੜੱਤਣ ਦੇ ਲਈ ਟਮਾਟਰ ਦੇ ਵਿੱਚ ਹਰੀਆਂ ਮਿਰਚਾਂ ਪਾ ਲਈਆਂ ਸੀਗੀਆਂ। ਤੇ ਨਾਲ ਹੀ ਪਾ ਦਾਂਗੇ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ ਤੇ ਅੱਧਾ ਚਮਚ ਗਰਮ ਮਸਾਲਾ। ਇਹ ਸਾਰੀਆਂ ਚੀਜ਼ਾਂ ਆਪਾਂ ਟਮਾਟਰ ਦੇ ਨਾਲ ਹੀ ਭੁੰਨਣੀਆਂ ਨੇ। ਜੇ ਤੁਹਾਨੂੰ ਲੱਗੇ ਕਿ ਦਾਲ ਦੇ ਵਿੱਚ ਤੁਸੀਂ ਨਮਕ ਘੱਟ ਪਾਇਆ ਤਾਂ ਇਸ ਸਟੇਜ ਤੇ ਤੁਸੀਂ ਨਮਕ ਵੀ ਪਾ ਸਕਦੇ ਹੋ ਇਹਦੇ ਵਿੱਚ, ਪਰ ਮੈਂ ਦਾਲ ਬਿਲਕੁਲ ਪਰਫੈਕਟ ਤਰੀਕੇ ਨਾਲ ਪਾਇਆ, ਬਿਲਕੁਲ ਸਹੀ ਨਾਪ ਨਾਲ ਪਾਇਆ, ਇਸ ਲਈ ਮੈਂ ਹੋਰ ਨਮਕ ਨਹੀਂ ਪਾਉਣਾ ਇਹਦੇ ਵਿੱਚ। ਮਸਾਲਾ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਭੁੰਨਿਆ ਗਿਆ ਹੈ, ਟਮਾਟਰਾਂ ਦਾ ਪਾਣੀ ਸੁੱਕ ਚੁੱਕਾ ਹੈ ਤੇ ਮਸਾਲੇ ਨੇ ਦੇਖੋ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਮਸਾਲਾ ਭੁੰਨਿਆ ਗਿਆ ਤੇ ਇਹਦੇ ਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਦਾਲ ਮਿਕਸ ਕਰ ਦਾਂਗੇ ਤੇ ਹਜੇ ਗੈਸ ਨੂੰ ਇੱਕ ਵਾਰੀ ਬੰਦ ਕਰ ਦਿੰਨੇ ਆ। ਤੇ ਦਾਲ ਮੈਂ ਸਾਰੀ ਕੜਾਈ ਦੇ ਵਿੱਚ ਪਾ ਦਿੱਤੀ ਹੈ ਤੇ ਫਲੇਮ ਨੂੰ ਲੋ ਟੂ ਮੀਡੀਅਮ ਰੱਖਣਾ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਲੈਣਾ ਹੈ। ਜੇ ਤੁਸੀਂ ਦਾਲ ਪਤਲੀ ਖਾਣਾ ਪਸੰਦ ਕਰਦੇ ਹੋ ਤਾਂ ਇਸ ਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਹੋਰ ਪਾ ਸਕਦੇ ਹੋ, ਪਰ ਇਹ ਦਾਲ ਬਿਲਕੁਲ ਠੀਕ ਹੈ, ਨਾ ਜ਼ਿਆਦਾ ਪਤਲੀ ਹੈ ਤੇ ਨਾ ਹੀ ਗਾੜ੍ਹੀ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋ ਰਹੀ ਹੈ। ਇਹ ਸਰਦੀਆਂ ਦੀ ਸਪੈਸ਼ਲ ਦਾਲ ਹੈ, ਮੋਠਾਂ ਦੀ ਦਾਲ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਸਰਦੀਆਂ ਦੇ ਵਿੱਚ। ਤੇ ਇਹਨੂੰ ਹੁਣ ਆਪਾਂ ਢੱਕ ਕੇ ਲੋ ਟੂ ਮੀਡੀਅਮ ਫਲੇਮ ਤੇ ਪੰਜ ਮਿੰਟ ਲਈ ਰਿੱਝਣ ਦੇਵਾਂਗੇ। ਦਾਲ ਇੱਕ ਸਾਈਡ ਤੇ ਰਿੱਝਦੀ ਪਈ ਹੈ ਤੇ ਨਾਲ ਹੀ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਨਾਲ ਹੀ ਮੈਨੂੰ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਕਿ ਤੁਸੀਂ ਅਗਲੀ ਰੈਸਪੀ ਕਿਹੜੀ ਦੇਖਣਾ ਚਾਹੁੰਦੇ ਹੋ। ਤੇ ਪੰਜ ਮਿੰਟ ਹੋ ਗਏ ਨੇ, ਆਪਾਂ ਇਹਨੂੰ ਹੁਣ ਚੈੱਕ ਕਰ ਲੈਂਦੇ ਹਾਂ। ਪੰਜ ਮਿੰਟ ਹੋ ਗਏ ਨੇ, ਦਾਲ ਨੂੰ ਚੈੱਕ ਕਰ ਲੈਂਦੇ ਹਾਂ ਤੇ ਦਾਲ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਹੈ, ਬੜੀ ਵਧੀਆ ਰਿੱਝੀ ਗਈ ਹੈ ਦਾਲ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਹਰਾ ਧਨੀਆ ਤੇ ਨਾਲ ਹੀ ਇਸ ਦੇ ਪਾ ਦਾਂਗੇ ਅਦਰਕ ਦੇ ਥੋੜੇ ਜਿਹੇ ਲੱਛੇ। ਇਹ ਆਪਸ਼ਨਲ ਹੈ, ਜੇ ਤੁਸੀਂ ਪਾਣਾ ਚਾਹੋ ਤਾਂ ਪਾ ਲਓ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਧਨੀਆ ਜ਼ਰੂਰ ਪਾਣਾ, ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਦੇਖੋ ਦਾਲ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ।
ਗਰਮਾ ਗਰਮ ਮੋਠਾਂ ਦੀ ਦਾਲ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜ਼ਿਆਦਾ ਵਧੀਆ ਦਾਲ ਬਣ ਕੇ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।